ਜਾਵੇ ਨਾ, ਕਿਉਂਕਿ ਨਹੀਂ ਤਾਂ ਜਿਹੜਾ ਸਾਡਾ ਇਹ ਰੋਡ ਸ਼ੋਅ ਹੈ, ਇਹ ਫਲਾਪ ਹੋ ਜਾਊਗਾ। ਸੋ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਇੱਥੋਂ ਆਪਾਂ ਪੈਦਲ ਚੱਲਾਂਗੇ ਔਰ ਤੁਹਾਡੇ ਸੱਜੇ ਪਾਸੇ ਜਿਹੜੇ ਹੈਗੇ ਨੇ ਬੈਨਰਸ ਨੇ, ਜਿਹੜੇ ਕਿ ਅਸੀਂ ਨਸ਼ਿਆਂ ਦੇ ਖਿਲਾਫ ਬਣਾਏ ਨੇ, ਉਹ ਬੈਨਰਸ ਤੁਹਾਨੂੰ ਅਸੀਂ ਦਵਾਂਗੇ। ਰੋਡ ਮਾਰਚ ਕਰਦੇ ਹੋਏ, ਨਸ਼ੇ ਦੇ ਖਿਲਾਫ ਨਾਰੇ ਲਗਾਉਂਦੇ ਹੋਏ ਔਰ ਆਮ ਜਨਤਾ ਨੂੰ ਜਾਗਰੂਕ ਕਰਦੇ ਹੋਏ ਜਿਹੜੇ ਹੈਗੇ ਆ, ਅਸੀਂ ਇਹ ਰੋਡ ਮਾਰਚ ਕਰਾਂਗੇ। ਹੁਣ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਮੇਰੇ ਸੱਜੇ ਪਾਸੇ ਦੋ ਲਾਈਨ ਦੇ ਵਿੱਚ ਸਿਰਫ ਅਸੀਂ ਦੋ ਲਾਈਨਾਂ ਬਣਾਵਾਂਗੇ, ਉਹ ਅੱਗੇ ਮੂਵ ਕਰਨਗੀਆਂ, ਜਿਹੜੇ ਮੇਲਸ ਹੈਗੇ ਨੇ ਪਿੱਛੇ। ਸੋ ਇਸ ਤਰ੍ਹਾਂ ਦੇ ਨਾਲ ਤੁਸੀਂ ਸਾਰੇ ਸੱਜੇ ਪਾਸੇ ਦੋ ਲਾਈਨਸ ਫਾਰਮ ਹੋਵੋ ਤਾਂ ਕਿ ਅਸੀਂ ਤੁਹਾਨੂੰ ਬੈਨਰ ਦੇ ਸਕੀਏ ਔਰ ਆਪਾਂ ਮੂਵ ਹੋ ਸਕੀਏ। ਜਿਹੜਾ ਰੋਡ ਮਾਰਚ ਹੈਗਾ, ਇਹਨੂੰ ਆਪਾਂ ਟਾਈਮਲੀ ਫਿਨਿਸ਼। ਇੱਕ anti drug awareness road march ਹੈ, ਜਿਹੜਾ ਕਿ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਔਰ ਡੀਜੀਪੀ ਪੰਜਾਬ ਸਾਹਿਬ ਦੇ ਹਦਾਇਤਾਂ ਦੇ ਮੁਤਾਬਕ ਅੱਜ ਜਲੰਧਰ ਸ਼ਹਿਰ ਦੀ ਸੈਂਟਰਲ ਸਬ ਡਿਵੀਜ਼ਨ ਦੇ ਵਿੱਚ ਕੀਤਾ ਜਾ ਰਿਹਾ ਔਰ ਇਸ ਰੋਡ ਮਾਰਚ ਦੇ ਵਿੱਚ ਸ਼ਹਿਰ ਦੇ ਜਿਹੜੇ ਕਾਉਂਸਲਰ ਸਾਹਿਬਾਨ ਹੈਗੇ ਨੇ ਔਰ ਜਿਹੜੇ ਕਿ ਸਮਾਜ ਸੇਵੀ ਹੈਗੇ ਨੇ, ਉਹ ਸਾਰੇ ਇੱਥੇ ਇਕੱਠੇ ਹੋਏ ਨੇ। ਔਰ ਅਸੀਂ ਇਸ ਤੋਂ ਪਟੇਲ ਅ, ਰਸਾਈ ਦਾ ਸਕੂਲ 'ਚ ਅਸੀਂ ਖੜੇ ਹਾਂ। ਪਟੇਲ ਚੌਂਕ ਹੁੰਦੇ ਹੋਏ ਜੋਤੀ ਚੌਂਕ, ਪੀਐਨਬੀ ਚੌਂਕ ਤੇ ਅਸੀਂ ਜਿਹੜਾ ਹੈਗਾ ਇਹ anti drug awareness road march ਜਿਹੜਾ ਹੈਗਾ ਅਸੀਂ ਉੱਥੇ ਖਤਮ ਕਰਾਂਗੇ। ਔਰ ਇਸ ਰੋਡ ਮਾਰਚ ਦਾ ਮੇਨ ਮਕਸਦ ਸਿਰਫ ਇਹੀ ਹੈ ਕਿ ਸਮਾਜ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨਾ ਹੈਗਾ ਔਰ ਜਿਹੜੇ ਲੋਕ ਨਸ਼ਾ ਵੇਚਦੇ ਹੈਗੇ ਆ, ਉਹਦੀ ਜਿਹੜੀ ਇੰਟੀਮੇਸ਼ਨ ਹੈਗੀ ਆ, ਗਵਰਨਮੈਂਟ ਵੱਲੋਂ ਜਾਰੀ ਕੀਤੇ ਹੈਲਪਲਾਈਨ ਨੰਬਰ ਸਤਾਨਵੇਂ ਉਨਾਸੀ ਇੱਕ ਸੌ ਦੋ ਸੌ ਪਰ ਦੇਣ ਔਰ ਇੱਕ ਇੱਕ ਦੋ ਪਰ ਦੇਣ, ਤਾਂ ਕਿ ਜਿਹੜੇ ਨਸ਼ੇ ਦੇ ਸਮਗਲਰ ਹੈਗੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕੇ ਔਰ ਉਹਨਾਂ ਨੂੰ ਜਿਹੜਾ ਹੈਗਾ ਜੇਲ੍ਹਾਂ ਵਿੱਚ ਭੇਜਿਆ ਜਾ ਸਕੇ ਔਰ ਜਿਹੜਾ ਉਹਨਾਂ ਨੇ ਨਸ਼ੇ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਹੈਗੀਆਂ ਨੇ, ਉਹਨਾਂ ਨੂੰ ਜ਼ਬਤ ਕਰਵਾਇਆ ਜਾ ਸਕੇ।